ਔਰ ਕੁਝ ਵੀ ਨਹੀਂ ਹੁਣ ਮੈਂ ਫਿਰ ਅਰਜ਼ ਕਰਾਂ ਦੋਖ ਦ੍ਰਿਸ਼ਟ ਵਾਲਾ ਮਨੁੱਖ ਸਾਰਿਆਂ 'ਚ ਦੋਖ ਦੇਖਦਿਆਂ ਦੇਖਦਿਆਂ ਫਿਰ ਰੱਬ ਦੇ 'ਚ ਵੀ ਦੇਖਦਾ ਹੈ ਹੋਈ ਨਹੀਂ ਐਸੀ ਮਨੁੱਖ ਜੋ ਪਰਮਨਾਸਤਿਕ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਉਹਨਾਂ ਨੇ ਈਸ਼ਵਰ ਦੇ 'ਚ ਵੀ ਕੁਝ ਦੋਖ ਦੇਖਿਆ ਭਗਵਾਨ ਦੇ ਚ ਵੀ ਦੋਖ ਦਿਖਾਈ ਦਿੱਤਾ ਯਕੀਨ ਜਾਣੋ ਅਗਰ ਸ਼ੁਭ ਦ੍ਰਿਸ਼ਟ ਹੈ ਤਾਂ ਸ਼ੈਤਾਨ ਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ ਇਹ ਵੀ ਮੈਂ ਅਸਰ ਕਰਦੇ ਆ ਉਹਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ ਉਹਦੇ ਚ ਵੀ ਕੁਝ ਖੂਬੀਆਂ ਦਿਖਾਈ ਦੇਣਗੀਆਂ ਕਿਤਨੀ ਸੋਹਣੀ ਸ਼ੁਭ ਦ੍ਰਿਸ਼ਟ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲ ਉਹ ਕੁਝ ਪਸ਼ੂਆਂ ਦੇ ਚ ਵੀ ਗੁਣ ਦੇਖਦੇ ਪੈਣ ਇੱਕ ਉਹਨਾਂ ਦਾ ਸਵਈਆ ਹੈ ਤੇ ਇੱਕ ਪੌੜੀ ਹੈ ਵਾਰਾਂ ਦਾ ਦੋਵੇਂ ਤੁਹਾਡੇ ਸਾਹਮਣੇ ਰੱਖਾਂ ਜੈਸੇ ਇੱਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ ਇੱਕ ਟਿਕ ਪਗ ਡਗਮਗ ਸਾਵਧਾਨ ਹੈ ਕਹਿੰਦੇ ਨੇ ਇੱਕ ਕੀੜੀ ਦੇ ਪਿਛੇ ਕਰੋਨਾ ਚੱਲ ਪੈਂਦੀ ਹੈ ਇੱਕ ਉਹਨਾਂ ਦੀ ਰਹਿਬਰ ਆਉਂਦੀ ਹੈ ਉਹ ਜਿਹੜੀ ਇੱਕ ਰਹਿਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ ਜੇ ਮੈਂ ਭਟਕਦੀ ਤੇ ਕਰੋਨਾ ਨੇ ਭਟਕ ਜਾਣਾ ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰਹਿਬਰ ਹੈ ਰਹਿਬਰ ਦੇ ਪਿੱਛੇ ਚੱਲ ਕਰੋੜਾਂ ਰਹਿਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਮੈਂ ਭਟਕ ਗਈ ਤੇ ਕਰੋੜਾ ਭਟਕ ਜਾਂਦਾ ਹੈ ਰਹਿਬਰ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਵੱਲ ਹੇ ਵੀ ਮੇਸਕ ਰਹਿਬਰ ਦਾ 1 ਗੁਣਾ ਕਰੋੜਾ ਗੁਨਾਹ ਵਰਗਾ ਚਾਹੇ ਉਹ ਰਹਿਬਰ ਸਮਾਜ ਦਾ ਹੈ ਚਾਹੇ ਉਹ ਰਹਿਬਰ ਧਰਮ ਦਾ ਹੈ ਚਾਹੇ ਉਹ ਰਹਿਬਰ ਦੇਸ਼ ਦਾ ਹੈ ਉਹਦਾ 1 ਗੁਣਾ 1 ਗੁਣਾ ਨਹੀਂ ਉਹਦਾ 1 ਗੁਣਾ ਕਰੋੜਾ ਗੁਨਾਹ ਵਰਗਾ ਉਸਦੇ 1 ਗੁਣਾ ਤੋਂ ਕਰੋੜਾਂ ਨੂੰ ਦੁਖ ਭੋਗਣਾ ਪਏਗਾ ਇੱਕ ਕੀੜੀ ਭਟਕ ਗਈ ਉਹਨਾਂ ਕਰੋੜਾਂ ਭਟਕਣਗੇ ਦੇਸ਼ ਦੇ ਮੁਖੀ ਨੇਤਾ ਭਟਕ ਜਾਂਨ ਪ੍ਰਜਾ ਤੇ ਭਟਕ ਜਾਂਦੀ ਹੈ। ਦੇਸ਼ ਦੇ ਮੁਖੀ ਦੇ ਨੇਤਾ भ्रष्ट ਹੋ ਜਾਣ, ਬੇਈਮਾਨ ਹੋ ਜਾਣ, ਪਰ ਜਦ ਉਸੇ ਨਸਰੇ ਕਦਮ ਤੇ ਚੱਲ ਪੈਂਦੇ। ਇਹ ਤੇ ਕੁਦਰਤੀ ਨਿਯਮ ਹੈ। ਯਥਾ ਰਾਜਾ ਤথা ਪ੍ਰਜਾ। ਰੈਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ, ਕਰੋੜਾਂ ਗੁਨਾਹ ਵਰਗਾ। ਰੈਬਰ ਦੀ ਇੱਕ ਭੁੱਲ ਇੱਕ ਭੁੱਲ ਨਹੀਂ ਹੈ। कोरोना ਭੁੱਲਾ ਵਰਗੀ ਹੈ ਗ਼ਾਲिब ਤੇ ਕਹਿੰਦਾ ਹੈ ਕਾਰਾ ਵਾਂਕੇ ਲੁੱਟ ਜਾਣੇ ਕਾ ਗਮ ਨਹੀਂ ਗ਼ਾਲिब ਮੈਂ ਲੁੱਟਿਆ ਗਿਆ ਮੈਂ ਬਰਬਾਦ ਹੋ ਗਿਆ ਕਹਿੰਦਾ ਇਹਦੀ ਮੈਨੂੰ ਚਿੰਤਾ ਨਹੀਂ ਕਾਰਾ ਵਾਂਕੇ ਲੁੱਟ ਜਾਣੇ ਕਾ ਗਮ ਨਹੀਂ ਗ਼ਾਲिब ਸਵਾਲ ਤੋ ਥਾ ਤੇਰੀ ਰਹਿبری ਕਾ ਤੂੰ ਰਹਿਬਰ ਕਿਹੜੀ ਗੱਲ ਦੱਸਦਾ ਤੇਰੇ ਹੁੰਦਿਆਂ ਸੀ ਤਬਾ ਹੋ ਗਏ ਬਰਬਾਦ ਹੋ ਗਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬਰਸਤ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬੇਈਮਾਨ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਸਾਰਾ ਦੇਸ਼ ਗਲਤ ਹੋ ਜਾਏ ਤੋ ਇਸ ਤੋਂ ਗਲ ਸਪਸ਼ਟ ਹੋ ਗਈ ਤੂੰ ਗਲਤ ਹੈ ਤੂੰ ਗਲਤ ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੋਗਾ ਸਾਰੀ ਕੌਮ ਵਟ ਗਈ ਹੈ ਤੋ ਇੱਕ ਰਹਿਬਰ ਦਾ ਗੁਨਾਹ ਕਰੋੜਾਂ ਗੁਰਾਹਾਂ ਵਰਗਾ ਹੈ ਚਾਹੇ ਕੌਮ ਦਾ ਮੁਖੀ ਹੈ ਦੇਸ਼ ਦਾ ਮੁਖੀ ਹੈ ਸਮਾਜ ਦਾ ਮੁਖੀ ਹੈ ਧਰਮ ਦਾ ਮੁਖੀ ਹੈ ਪਾ ਵੀ ਸਭ ਕਹਿੰਦੇ ਨੇ ਇੱਕ ਕੀੜੀ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਨੇ ਉਹ ਜਿਹੜੀ ਇੱਕ ਅੱਗੇ ਜਾ ਰਹੀ ਏ ਪੂਰੀ ਜ਼ਿੰਮੇਵਾਰੀ ਨਾਲ ਜਾ ਰਹੀ ਏ ਮੈਂ ਭਟਕ ਗਈ ਕਰੋੜਾਂ ਨੇ ਭਟਕ ਜਾਣ ਔਰ ਪਿਛਿਆਂ ਜੋ ਜਾ ਰਹੀਆਂ ਨੇ ਕੋਈs ਭਰੋਸੇ ਨਾਲ ਜਾ ਰਹੀਆਂ ਨਹੀਂ ਸਾਡਾ ਰਹਿਬਰ ਹੈ ਕਰੋੜਾਂ ਨੇ ਇੱਕ ਤੇ ਭਰੋਸਾ ਕੀਤਾ ਤੇ ਇੱਕ ਨੇ ਕਰੋੜਾਂ ਦੀ ਜ਼ਿੰਮੇਵਾਰੀ ਚੁੱਕ ਲਈ ਔਰ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਸੁਚੇਤੋ ਕੇ ਚੱਲ ਰਹੀ ਹੈ ਜੈਸੇ ਇੱਕ ਚੀਟੀ ਪਾਛੇ ਕੋਠ ਚੀਟੀ ਚਲੀ ਜਾਤ ਇਕ ਟੇਗ ਅਗ ਡਗ ਮਗ ਸਾਵਧਾਨ ਹੈ ਜੈਸੇ ਕੂੰਜ ਪਾਤ ਭਲੀ ਬਾਤ ਸਾਤ ਸਹਿਜ ਮੇ ਉਡਤ ਆਕਾਸ਼ ਚਾਰੀ ਅਗੇ ਅਗਵਾਨ ਹੈ ਕੂੰਜਾਂ ਦੀ ਡਾਰ ਇਹਨਾਂ ਦੇ ਚ ਵੀ ਇੱਕ ਕੂੰਜ ਰਹਿਬਰ ਆਉਂਦੀ ਹੈ ਅੱਗੇ ਆਉਂਦੀ ਹੈ ਬਾਕੀ ਕੁੰਝਾ ਉਸ ਪਾਸੇ ਚਲਦੇ ਉਹ ਜਿਹੜੀ ਇੱਕ ਹੈ ਉਹੀ ਰਸਤੇ ਦਾ ਚੁਣਾਵ ਕਰਦੀ ਹੈ ਜਿਹੜੇ ਪਾਸੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜ ਜਾਂਦੀਆਂ ਉਹ ਜਿਹੜੀ ਅੱਗੇ ਜਿੱਥੇ ਬੈਠਣਾ ਚਾਹਦੀ ਹੈ ਜਿਸ ਦਰਖਤ ਤੇ ਸਾਰੀਆਂ ਉੱਥੇ ਹੀ ਬੈਠ ਜਾਂਦੀਆਂ ਉਹ ਜਿਹੜੇ ਪਾਸੇ ਖੱਬੇ ਸੱਜੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜਦੀਆਂ ਉਹ ਜੋ ਇੱਕ ਚੱਲ ਰਹੀ ਹੈ ਅੱਗੇ ਪੂਰੀ ਜ਼ਿੰਮੇਵਾਰੀ ਨਾਲ ਪੂਰੀ ਸੁਚੇਤ ਹੋ ਕੇ ਮੈਂ ਭਟਕ ਗਈ ਤੇ ਸੈਂਕੜੇ ਕੁੰਜਾਂ ਨੇ ਭਟਕ ਜਾਣਾ। ਔਰ ਜੋ ਸੈਂਕੜੇ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਸਾਡਾ ਰਹਿਬਰ ਹੈ। ਸਾਡਾ ਰਹਿਬਰ। ਤੀਸਰਾ ਉਦਾਹਰਣ ਜੈਸੇ ਮਿਰਗ ਮਾਲ ਚਾਲ ਚਲਤ ਕਰਤ ਨਾ ਜਤਰ ਕਤਰ। ਅਗਰ ਭਾਗੀ ਰਮਤ ਤਤ ਧਿਆਨ ਹੈ ਮਿਰਗਾ ਦਾ ਟੋਲਾ ਹਿਰਨਾ ਦਾ ਟੋਲਾ। ਉਹਦੇ ਚ ਇੱਕ ਬਾਰਾਂ ਸਿੰਘ ਆਉਂਦਾ ਹੈ ਮੁਖੀ ਆਉਂਦਾ ਹੈ। ਉਹਨਾਂ ਸਾਰੀਆਂ ਹਿਰਨ ਤੇ ਹਿਰਨੀਆਂ ਦਾ ਰਸਤਾ ਉਹ ਬਾਰਾ ਸਿੰਘਾ ਚੁਣਦਾ ਹੈ ਜਿਹੜੇ ਜਿਹੜੇ ਪਾਸੇ ਉਹ ਮੁੜਦਾ ਹੈ ਸੱਜੇ ਖੱਬੇ ਸਾਰੀਆਂ ਉਸੇ ਪਾਸੇ ਦੌੜਦੀਆਂ ਔਰ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਕਹਿੰਦੇ ਤਾਂ ਨਾ ਜਗਤ ਕੀ ਭੇਡਾਂ ਚੱਲ ਪਰ ਬੜੇ ਧਿਆਨ ਨਾਲ ਸੁਣਨਾ ਠੀਕ ਹੈ ਸਾਰੀਆਂ ਭੇਡਾਂ ਇੱਕ ਭੇਡ ਦੇ ਪਿੱਛੇ ਹੀ ਚੱਲਦੀਆਂ ਪਰ ਉਹ ਇੱਕ ਭੇਡ ਦੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ ਨਾ ਉਹ ਤੇ ਆਪਣਾ ਰਸਤਾ ਚੁਣਦੀ ਹੈ ਨਾ ਇਹਦਾ ਮਤਲਬ ਇੱਕ ਭੇਡਾਂ ਦੇ ਵਿੱਚ ਵੀ ਕੋਈ ਇੱਕ ਅਦ ਭੇਡ ਹੈ ਜੋ ਪਿਛੇ ਨਹੀਂ ਚਲਦੀ। ਸਵੈਮ ਰਸਤਾ ਬਣਾਉਂਦੀ ਹੈ। ਸਵਮ ਰਸਤੇ ਨੂੰ ਚੁਣਦੀ ਹੈ। ਜਗਤ ਕੀ ਭੇਡਾਂ ਚੱਲ ਪਰ ਫਿਰ ਵੀ ਇੱਕ ਭੇਡ ਤੇ ਹੈ ਜੋ ਆਪਣੀ ਛਾਲ ਆਪ ਚਲਦੀ ਆਪਣਾ ਰਸਤਾ ਆਪ ਲੱਭਦੀ ਹੈ। ਪਰ ਪੂਰੀ ਜ਼ਿੰਮੇਵਾਰੀ ਨਾਲ ਚਲਦੀ ਹੈ। ਵਾਹ। ਪਸ਼ੂ ਜਗਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੁੰਦੇ ਨੇ। ਹਿਰਨਾ ਦੇ ਵਿੱਚ 12 ਸਿੰਘਾ ਸਾਰੀ ਹਿਰਨੀਆਂ ਦਾ ਰਸਤਾ ਚੁਣਦਾ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਾਂਦਾ ਹੈ ਪਿੱਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ ਸਾਡਾ ਰਹਿਬਰ ਹੈ ਤੁਸੀਂ ਆਖੋ ਕਿ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ ਇਹ ਤਿੰਨ ਜਿਹੜੇ ਉਦਾਹਰਣ ਦਿੱਤੇ ਨੇ ਕੀੜੀ ਦੇ ਕੂੰਜ ਦੇ ਤੇ ਹਿਰਨਾਂ ਦੇ ਸਾਨੂੰ ਸਮਝਾਣਾ ਕੀ ਚਾਹਦੇ ਨੇ ਚੌਥੀ ਪੰਕਤੀ ਧਿਆਨ ਨਾਲ ਸੁਣਨਾ ਕੀਟੀ ਖਗ ਮਿਰਗ ਕੀਟੀ ਖਗ ਮਿਰਗ ਸਨਮੁਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਛਲਤ ਅਗਿਆਨ ਹੈ ਕੀੜੀ ਕੂੰਜ ਤੇ ਹਿਰਨ ਆਪਣੇ ਮੁਖੀ ਦੇ ਪਿੱਛੇ ਚਲਦੀਆਂ ਨੇ ਬਰੁਸੇ ਨਾਲ ਚਲਦੀਆਂ ਨੇ ਇਕ ਮਨੁੱਖ ਹੈ ਜਿਹੜਾ ਕਹਿ ਦਿੰਦਾ ਗੁਰਨਾਨਿਕ ਤੇਰਾ ਇਹ ਰਸਤਾ ਸਾਡਾ ਇਹ ਰਸਤਾ ਅਸੀਂ ਨਹੀਂ ਚੱਲਣਾ ਤੇਰੇ ਪਿੱਛੇ ਨਹੀਂ ਚੱਲਣਾ ਐ ਕਲਗੀਧਰ ਤੇਰਾ ਇਹ ਰਸਤਾ ਸਾਡਾ ਇਹ ਰਸਤਾ ਕੋਈ ਰੈਬਰਾਂ ਦੇ ਪਿੱਛੇ ਨਹੀਂ ਚੱਲਦਾ ਹਾਂ ਰੈਬਰ ਪੂਜੇ ਜਾਂਦੇ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ ਰਾਮ ਨੂੰ ਪੂਜਿਆ ਜਾ ਰਿਹਾ ਹੈ ਰਾਮ ਦੀ ਮਰਿਆਦਾ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਕੋਈ ਨਹੀਂ ਇਹ ਹਕੀਕਤ ਹੈ ਕ੍ਰਿਸ਼ਨ ਨੂੰ ਪੂਜਾ ਜਾ ਰਿਹਾ ਹੈ ਕ੍ਰਿਸ਼ਨ ਦਾ ਖੇੜਾ ਆਨੰਦ ਰਸ ਭਾਗਵਤ ਦਾ ਗਿਆਨ ਮਨੁੱਖ ਦੇ ਕੋਲ ਕੋਈ ਨਹੀਂ ਵਿਵਹਾਰ ਤੋਂ ਪਤਾ ਚੱਲਦਾ ਵਿਵਹਾਰ ਤੋਂ ਪਤਾ ਚੱਲਦਾ ਪੈ ਮੁਸਲਮਾਨ ਦੇ ਇਹਦੇ ਵਿਵਹਾਰ ਦੇ ਤੇ ਕੁਰਾਨ ਦੀ ਛਾਪ ਨਹੀਂ ਹੈ ਪੂਜ ਲੈਣਾ ਪਾਠ ਕਰ ਲੈਣਾ ਮੁਹੰਮਦ ਸਾਹਿਬ ਦਾ ਸਤਕਾਰ ਕਰ ਲੈਣਾ ਗੱਲ ਵੱਖਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਗੁਰਨਾਨਕ ਦੀ ਮਹਿਮਾ ਗਾਇਨ ਕਰਨੀ ਕਲਗੀਧਰ ਦੀ ਮਹਿਮਾ ਗਾਇਨ ਕਰਨੀ ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ ਅਵਤਾਰਾਂ ਦੇ ਨਕਸ਼ੇ ਕਦਮ ਤੇ ਚੱਲਣਾ ਬੜਾ ਔਖਾ ਹੈ ਭਾਈ ਸਾਹਿਬ ਕਹਿੰਦੇ ਨੇ ਕੀਟੀ ਖਗ ਮਿਰਗ ਪੰ ਸੰਨਮੁਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਛਲਤ ਅਗਿਆਨ ਹੈ ਦੂਸਰੀ ਉਹਨਾਂ ਦੀ ਪੌੜੀ ਹੈ ਉਹ ਕਹਿੰਦਾ ਨੇਚੋ ਨੇਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ ਇਤਨੀ ਛੋਟੀ ਹੈ ਕਿਦੀ ਹੋਂਦ ਦਾ ਪਤਾ ਹੀ ਨਹੀਂ ਚੱਲਦਾ ਪੈਰਾਂ ਥੱਲੇ ਵਿਚਾਰੀ ਆ ਜਾਂਦੀ ਕਿਸਦੇ ਪੈਰਾਂ ਥੱਲੇ ਆ ਗਈ ਕਈ ਵਾਰ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਮੇਰੇ ਪੈਰਾਂ ਦੇ ਥੱਲੇ ਕੌਣ ਆਇਆ ਜਦ ਕਿ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਇਹ ਬੰਦੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਹੁੰਦਾ ਹੈ ਨਾ ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹ ਹੀ ਹਾਲ ਹੈ ਕੁਨੇਕ ਨਜ਼ਮ ਲਿਖੀ ਐਸਤ ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਆਉਂਦੀ ਉਤਨੀ ਆਉਂਦੀ ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਿਣਾਵੇ ਮਨੁੱਖ ਨੂੰ ਆਪਣਾ ਜਣਾਣਾ ਆਪਣਾ ਗਿਣਾਣਾ ਇਹ ਉਹਦੀ ਫਿਤਰਤ ਹੈ ਮੈਂ ਹਾਂ ਕੁਛ ਮੈਂ ਹਾਂ ਕੁਛ ਇਹ ਜਣਾਣਾ ਇਹ ਗਿਣਾਣਾ ਹੈਰਾਨਗੀ ਦੀ ਗੱਲ ਹੈ ਸੇਵਕ ਤੇ ਸੇਵਾ ਕਰਨੇ ਇਹ ਤੇ ਨਿਰਮਾਣਤਾ ਦੀ ਮੂਰਤੀ ਚੋਂ ਸੇਵਾ ਨਿਕਲਦੀ ਹੈ ਪਰ ਮੈਂ ਦੇਖ ਕੇ ਹੈਰਾਨ ਹੋਣਾ ਅਸੀਂ ਸੇਵਾਦਾਰਾਂ ਪ੍ਰਸਾਧੋਂ ਵੱਡਾ ਸੇਵਾਦਾਰ ਕੋਈ ਨਹੀਂ ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡ ਬਣਾ ਲਵਣਾ ਇਹ ਮੈਂ ਇਤਨੀ ਕਹਿ ਸਕਦਾ ਹਾਂ ਇਸ ਨੂੰ ਸੇਵਾਦਾਰੀ ਵਿੱਚ ਵੀ ਵੱਡ ਬਣਾ ਲੱਗਣਾ ਐਸ ਵਾਸਤੇ ਮੈਂ ਦੇਖਦਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਉਲਟਾ ਹੀ ਕੰਮ ਕਰਨ ਲੱਗ ਜਾਂਦੇ ਖੁੱਟੇ ਪੈ ਜਾਂਦੇ ਨੀਚੋਂ ਨੀਚ ਸਦਾਵਣਾ ਕੀੜੇ ਹੋਏ ਨਾ ਆਪ ਗਣਾਵੇ ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ ਇੱਕ ਕੀੜੀ ਆਪਣੇ ਗੁਰੂ ਦੇ ਪਿੱਛੇ ਮੁਖੀ ਦੇ ਪਿੱਛੇ ਚੱਲਦੀ ਹੈ ਫਿਰ ਨਿੱਕੀ ਜੀਆਂ ਖੁੱਡ ਦੇ ਚ ਹਜ਼ਾਰਾਂ ਆ ਜਾਂਦੀਆਂ ਪਿਆਰ ਨਾਲ ਰਹਿੰਦੀਆਂ 16 ਕਮਰਿਆਂ ਦਾ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦੇ ਪਿਓ ਪੁੱਤਰ ਨਹੀਂ ਰਹਿ ਸਕਦੇ ਸਸਤੇ ਨੂੰ ਨਹੀਂ ਰਹਿ ਸਕਦੇ ਦੀਵਾਰ ਪਾਓ ਵੰਡੀਆਂ ਕਰੋ ਨਹੀਂ ਰਹਿ ਸਕਦੇ ਪਰ ਨਿੱਕੀ ਜਾਈਂ ਖੁੜਦੇ ਚ ਹਜ਼ਾਰਾਂ ਕੀੜੀਆਂ ਰਹਿ ਸਕਦੀਆਂ ਪਿਆਰ ਨਾਲ ਰਹਿੰਦੀਆਂ ਨੇ ਭਾਈਚਾਰਾ ਮਹਿਲ ਦੀ ਤਰ੍ਹਾਂ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦਾ ਮਹਿਲ ਨੂੰ ਮਕਾਨ ਹੈ ਪਿਓ ਪੁੱਤਰ ਨਹੀਂ ਰਹਿ ਸਕਦਾ ਮੈਂ ਦੇਖੇ ਨੇ ਬੁੱਢੇ ਮਾਂ ਬਾਪ ਰੁੱਲਦੇ ਕਿਧਰੇ ਪਰਾ ਥਕੇ ਖਾਂਦੇ ਰਹੇ ਦੇਖੇ ਬਹੁਤ ਵੱਡਾ ਮਹਿਲ ਨੁਮਾ ਮਕਾਨ ਹੈ ਤੋ ਬੇਰਾਨੇ ਹੀ ਰਹਿ ਸਕਦਾ ਹੈ ਮਹਿਲ ਨੁਮਾ ਮਕਾਨ ਹੈ ਤੇ ਉਹ ਉੱਤਰ ਨਹੀਂ ਰਹਿ ਸਕਦਾ ਸਸਤੇ ਨੂੰ ਨਹੀਂ ਰਹਿ ਸਕਦਾ ਬੜਾ ਛੋਟਾ ਸਰੀਰ ਹੈ ਕੀੜੀ ਦਾ ਬੜਾ ਵੱਡਾ ਜਿਗਰਾ ਹੈ ਕੀੜੀ ਦਾ ਬੜਾ ਭਾਰੀ ਭਰਕਮ ਸਰੀਰ ਹੈ ਮਨੁੱਖ ਦਾ ਕੀੜੀ ਵਰਗਾ ਜਿਗੜਾ ਹੈ ਇਸ ਮਨੁੱਖ ਦਾ ਕੁਝ ਵੀ ਨਹੀਂ ਹਾਂ ਛੋਟਾ ਜਿਹਾ ਜਗਰ ਹੈ ماں ਵਾਸਤੇ ਵੀ ਜਗਾ ਕੋਈ ਨਹੀਂ ਪਿਓ ਵਾਸਤੇ ਵੀ ਜਗਾ ਕੋਈ ਨਹੀਂ ਭਰਾ ਵਾਸਤੇ ਵੀ ਜਗਾ ਕੋਈ ਨਹੀਂ ਇਕਤ ਖੁੱਡ ਸਹੰਸ ਸਾਵਾਂ ਆਵੇ ਫਿਰ ਅੱਗੇ ਜੋ ਭਾਈ ਸਾਹਿਬ ਕਹਿੰਦੇ ਨੇ ਘਉ ਸ਼ੱਕਰ ਦੀ ਵਾਸ ਲੈ ਜਿੱਥੇ ਧਰੀ ਤੇ ਥੇ ਚਲ ਜਾਵੇ ਵਾਸਨਾ ਆ ਗਈ ਏ ਥੇ ਘਉ ਡੋਲੇ ਆਇਆ ਏ ਥੇ ਸ਼ੱਕਰ ਪਈਏ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੇ ਗ਼ਜ਼ਬ ਦੇ ਤਰ੍ਹਾਂ ਬੰਦੇ ਨੂੰ ਕਿਸੇ ਕੰਮ ਦੰਦੇ ਬਿਜ਼ਨਸ ਦੇ ਵਿੱਚ ਪਤਾ ਚੱਲ ਜਾਏ ਪਰ ਸੀਕ੍ਰਟ ਰੱਖਦਾ ਹੈ ਪੜੋਸੀ ਨੂੰ ਨਾ ਪਤਾ ਚੱਲੇ ਭਰਾ ਨੂੰ ਵੀ ਨਾ ਪਤਾ ਚੱਲੇ ਇਹਰਾ ਪਰਾਕੁਲ ਸੁਬੰਦੇ ਨਾ ਮੈਂ ਹੀ ਸਾਰਾ ਕਮਾਲ ਨਾ ਮੈਂ ਹੀ ਆਪਣੇ ਘਰ ਵਰ ਨਾ ਬਾਕੀਆਂ ਦੇ ਤੇ ਐਨ ਭੁੱਖੇ ਪਿਆਸੇ ਰਹਿਣ ਇਹ ਕਮਜ਼ੋਰੀ ਮਨੁੱਖ ਦੇ ਚ ਮੈਂ 2 4 ਘਰਾਂ ਨੇ ਫੈਕਟਰੀਆਂ ਦੇਖਣ ਗਿਆ ਇੱਕ ਸਿੰਘ ਲੈ ਗਿਆ ਤੇ ਕਿਨ ਕੁਲਪੁਰਸਨ ਐਸਸੈਂਸ ਨੂੰ ਮੈਨੂੰ ਸਾਹਬ ਕਹਿ ਦਿੱਤ ਗਿਆ ਨਹੀਂ ਜੀ ਇਹ ਜ਼ਰਾ ਸੀਕ੍ਰੇਟ ਹੈ ਉੱਥੇ ਸਾਰੇ ਨਹੀਂ ਜਾਣਦੇ ਉਹ ਤੇ ਮੈਂ ਕਿਹਾ ਮੈਨੂੰ ਤੇ ਕੱਖ ਵੀ ਨਹੀਂ ਸਮਝ ਕਿਸ ਚੀਜ਼ ਦੀ ਤੁਸੀਂ ਮੈਨੂੰ ਦਿਖਾ ਰਹੇ ਮੈਨੂੰ ਤੇ ਇਹ ਵੀ ਨਹੀਂ ਸਮਝ ਆਈ ਸੀਕ੍ਰੇਟ ਹੈ ਕਿਹਦੀ ਗੱਲ ਦਾ ਸੀਕ੍ਰੇਟ ਸਭ ਤੇ ਸਭ ਤੇ ਫਿਰ ਪੜਦਾ ਪਾਣਾ ਸੀ ਲੈ ਆਏ ਕਿਉਂ ਸੀਕ੍ਰੇਟ ਹੈ ਜੋ ਮੈਂ ਉਧਰ ਜਾਣ ਲੱਗਾਗਾ ਸੀਕ੍ਰਟ ਹੈ ਇਹ ਸੁਪਾ ਕੇ ਰੱਖਿਆ ਹੈ ਇਹ ਰਾਜ਼ ਦੇ ਚ ਹੈ ਮਜ਼ਾ ਇਸ ਫੈਕਟਰੀ ਦਾ ਇਹ ਰਾਜ਼ ਕਿ ਜੇ ਦੂਜੇ ਨੂੰ ਨਾ ਪਤਾ ਚਲ ਜਾਏ ਦੂਜਾ ਨਾ ਬਣਾਉਣ ਲੱਗ ਪਵੇ ਅੱਦੋ ਗੀ ਦੂਜੇ ਤੇ ਮੋਚ ਬੁਰਕੀ ਨਹੀਂ ਪਹਿਣੀ ਚਾਹੀਦੀ ਇਹ ਕਮਜ਼ੋਰੀ ਮਨੁੱਖ ਦੇ ਚ ਹੈ ਕੀੜੀ ਨੂੰ ਪਤਾ ਚਲ ਜਾਏ ਤੇ ਹਜ਼ਾਰਾਂ ਦਾਣੇ ਖੰਡ ਦੇ ਪਏ ਨੇ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ ਜੁਗਾਦਰੀ ਦੀ ਗੱਲ ਹੈ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਯਾਦ ਆ ਜਾਂਦਾ ਜਮਨਾ ਦੀ ਨਹਿਰ ਤੇ ਸ਼ਾਮ ਨੂੰ ਟੈਲਣ ਨਿਕਲ ਜਾਂਦੇ ਸੀ ਤੇ ਕਿਨਾਰੇ ਤੇ ਸੁਆੰਖ ਉੱਗੀ ਪਈ ਸੀ ਸੁਆੰਖ ਇੱਕ ਛੋਟੇ ਛੋਟੇ ਬਾਜਰੇ ਤੋਂ ਵੀ ਛੋਟੇ ਦਾਣੇ ਹੁੰਦੇ ਨੇ ਵਰਤ ਰੱਖਦੀਆਂ ਨੇ ਸਨਾਥਨ ਬੀਬੀਆਂ ਉਹ ਫਿਰ ਵਰਤ ਵਾਲੇ ਦਿਨ ਖਾਂਦੀਆਂ ਉਹਨੂੰ ਸੁਆੰਖ ਕਹਿੰਦੇ ਆ ਉਹ ਸਵਾੰਕ ਸੁੱਕ ਕੇ ਡਿੱਗੀ ਪਈ ਸੀ ਮਤਲਬ ਪੱਕ ਕੇ ਡਿੱਗ ਗਈ ਸੀ ਇੱਕ ਬੂਟਾ ਕੀੜੀਆਂ ਦੀ ਮੈਂ ਡਾਰ ਦੇਖੀ ਇੱਕ ਜਾਂਦੀ ਹੋਈ ਇੱਕ ਆਂਦੀ ਹੋਈ ਇੱਕ ਤੇ ਜਾ ਰਹੀ ਐ ਸਵਾੰਕ ਦੀ ਤਰਫ ਦੂਜੀ ਦਾਣਾ ਮੋਂਦੇ ਚ ਪਾ ਕੇ ਆ ਰਹੀ ਐ ਆਪਣੇ ਖੁੱਡ ਦੀ ਤਰਫ ਲੈ ਜਾ ਰਹੀ ਐ ਤੇ ਖੁੱਡ ਮੈਂ ਕਦਮਾਂ ਨਾਲ ਨਾਪੀ ਸੀ 100 ਕਦਮਾਂ ਦੀ ਦੂਰੀ ਤੇ ਸੀ ਕੁਟ ਇਤਨੀ ਦੂਰ ਲੈ ਜਾ ਰਹੀ ਸੀ ਉਸ ਸਵਾਖ ਦੇ ਦਾਣੇ ਮੋਝ ਤੇ ਮੈਂ ਉਸ ਪਾਸੇ ਹੀ ਚੱਲ ਪਿਆ ਹੁਣ ਕਿਹੜੀ ਜਗ੍ਹਾ ਤੇ ਜਾਂਦੀ ਹੈ ਨਾਲ ਜਿਹੜੇ ਮੇਰੇ ਸਹਿਰ ਕਰਨ ਵਾਲੇ ਸਨ ਉਹ ਕਹਿਣ ਲੱਗੇ ਉਹ ਜਿਹਾਂ ਦੇ ਗਿਆਨੀਆਂ ਦੇ ਦਿਮਾਗ ਖਰਾਬ ਹੀ ਹੁੰਦੇ ਨੇ ਕਿੰਨੀਆਂ ਨਿੱਕੀਆਂ ਗੱਲਾਂ 'ਚ ਪਿੱਛੇ ਪੈ ਜਾਂਦੇ ਨੇ ਮੇਰੇ ਹਮ ਉਮਰ ਸਨ ਖੁੱਲ ਕੇ ਗੱਲ ਕਰਦੇ ਸਨ ਮੈਂ ਕਿਾ ਚਲੋ ਐਂਜੀ ਸਹੀ ਪਰ ਮੈਨੂੰ ਇਹ ਕੋਈ ਨੁਕਤਾ ਲੱਭਦਾ ਪਿਆ। ਅੱਛਾ ਕੁਝ ਗੱਲ ਲੱਭਦੀ ਪਈ ਹੈ। ਖੋੜ ਦੇ ਚ ਦਾਣਾ ਰੱਖਿਆ ਹੈ ਕੀੜੀ ਨੇ ਤੇ ਵਾਪਸ। ਮੈਂ ਕਹਿੰਨੂੰ ਪਤਾ ਹੈ ਜਿਹੜਾ ਦਾਣਾ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ। ਮਨੁੱਖ ਤੇ ਬਾਹਰ ਜੋੜਾ ਰੱਖ ਜਾਏ ਤੇ ਨਹੀਂ ਲੱਭਦਾ। ਅਗਲਾ ਲੈ ਜਾਂਦਾ। ਉਹ ਜੋ ਦਾਣਾ ਰੱਖ ਕੇ ਜਾ ਰਹੀ ਏ ਖੁੜਦੇ ਚ ਉਹਨੂੰ ਪਤਾ ਹੈ ਮੈਨੂੰ ਮਿਲਣਾ ਹੈ ਕਹਿਣ ਤੋਂ ਮਰਾਦ ਇੱਥੇ ਤੇ ਕੋਈ ਭਰੋਸਾ ਨਹੀਂ ਖੁਚ ਭਰੋਸਾ ਨਹੀਂ ਉਹ ਦਾਣਾ ਰੱਖ ਕੇ ਜਾ ਰਹੀ ਏ ਉਹਨੂੰ ਪਤਾ ਹੈ ਵਾਪਸੀ ਤੇ ਮੈਂ ਆਣਾ ਹੈ ਮੇਰਾ ਹੱਕ ਕਿਸੇ ਨੇ ਨਹੀਂ ਖੋਣਾ ਤੇਰਾ ਹੱਕ ਮੈਨੂੰ ਮਿਲਣਾ ਹੈ ਮਿਲਣਾ ਗਉ ਸ਼ੱਕ ਕਰਦੀ ਵਾਸ ਲੈ ਜਿੱਥੇ ਧਰੀ ਤੇ ਥੇ ਚਲ ਜਾਏ ਪਰ ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ-ਚੁਣ ਕਰੇ। ਆਹ ਕੀ ਬਾਤ ਹੈ। ਇੱਕ ਦਾਣਾ ਖੰਡ ਦਾ ਇਧਰ ਪਿਆ ਹੈ, ਇੱਕ ਦਾਣਾ ਉਧਰ ਪਿਆ ਹੈ, ਇੱਕ ਦਾਣਾ ਉਧਰ ਪਿਆ ਹੈ। ਉਹ ਰੇਤ ਦੇ ਚੋਂ ਵੀ ਦਾਣਾ ਕੱਢ ਲੈਂਦੀ ਏ। ਸ਼ਕਰਗਦਾਰ। ਭਾਈ ਸਾਹਿਬ ਭਾਈ ਗੁਰਦਾਸ ਨੇ ਜੋ ਇਹ ਗੱਲ ਰਮਜ਼ ਦੇ ਚ ਕਹੀ ਹੈ। ਭਗਤ ਕਵੇਰੀ ਸਰਮਜ ਨੂੰ ਖੋਲਦੇ ਨੇ ਇੱਕ ਸ਼ਲੋਕ ਦੇ ਵਿੱਚ ਹਰ ਹੈ ਖੰਡ ਐ ਤੇ ਰੱਬ ਦਾ ਨਾਮ ਖੰਡ ਪਰ ਰੇਤ ਮੇ ਬਿਖਰੀ ਰੇਤ ਦੇ ਵਿੱਚ ਬਿਖਰਿਆ ਭੇਕੇ ਇਧਰੇ ਦਾਣਾ ਕਿਧਰੇ ਇਧਰੇ ਦਾਣਾ ਰੱਬ ਦੀ ਝਲਕ ਕਿੱਥੋਂ ਲਾਓਗੇ ਕਿਹੜੀ ਜਗ੍ਹਾ ਤੋਂ ਲਾਓਗੇ ਗੁਣਾ ਤਾਂ ਮਿਲੇਗੀ ਤੇ ਗੁਣਾ ਦੀ ਝਲਕ ਕਿੱਥੇ ਵੇਖੋਗੇ ਕਿਸੇ ਮਨੁੱਖ ਦੇ ਉਰ ਕਿੱਥੋਂ ਵੇਖੋਗੇ ਪਰ ਗੁਣਾ ਦੀ ਇਹ ਖੰਡ ਬੜੇ ਭਾਰੀ ਔਗਣਾ ਦੀ ਰੇਤ ਦੇ ਚ ਬਿਖਰੀ ਪਈ ਕਿਉਂਕਿ ਕੋਈ ਐਸਾ ਮਨੁੱਖ ਨਹੀਂ ਜਿਹਦੇ ਚ ਰੇਤ ਨਹੀਂ ਹੈ ਮਿੱਟੀ ਦਾ ਪੁੱਤਰ ਮਹਾਰਾਜ ਗੁਰਨਾਨਕ ਤੇ ਮਨੁੱਖ ਦੀ ਇਤਨੀ ਵਕਾਲਤ ਕਰਦੇ ਨੇ ਮਾਟੀ ਕਾ ਕਿਆ ਧੋ ਪੈ ਸੁਮੇ ਮਾਨਸ ਕੀ ਗਤਿ ਸਾਵਣ ਤੇ ਪਾਣੀ ਲੈ ਕੇ ਵੀ ਜੇ ਮੈਂ ਮਿੱਟੀ ਨੂੰ ਧਵਾ اے ਪ੍ਰਭੂ ਹੁਣ ਮਿੱਟੀ ਨੂੰ ਮੈਂ ਕਿੱਥੇ ਸਾਫਤ ਮਿੱਟੀ ਦੇ ਚੋਂ ਮੈਂ ਮੈਲ ਕਿੱਥੋਂ ਕੱਢਾਂ ਤੇ ਮਿੱਟੀ ਦਾ ਪਤਲਾ ਇਹਦੇ ਚ ਮੈਲ ਰਹੇਗੀ ਰਹੇਗੀ ਇਤਨੀ ਵਕਾਲਤ ਕਰਦੇ ਨੇ ਧੰਗੁਰੂ ਨਾਨਕ ਮਨੁੱਖ ਦੇ ਮਾਟੇ ਕਾ ਕਿਆ ਧੋਪੈ ਸੁਆਮੀ ਮਾਨਸ ਕੇ ਗਤੇ ਸੰਤ ਹੋਇਆ ਮਨੁੱਖ ਸੜਕ ਤੇ ਠੋਕਰ ਖਾ ਕੇ ਗਿਰ ਗਿਆ ਸਿਆਣੇ ਮਨੁੱਖ ਨੂੰ ਹਲੇ ਮਨੁੱਖ ਨੂੰ ਤਰਸ ਆ ਜਾਂਦਾ ਚੁੱਕਦਾ गिर गया बेचारा ठोकर खा गया है। चोट लग गई है कोई भी औगण कोई भी पाप मन रा गिर जाना है तन ठोकर खा के गिर जाए सारे ही तर्ज़ कर देने हैं मन ठोकर खा के गिर जाए सारे ही घृणा कर दें सारे ही नफरत कर दें धार्मिक मनुख दी पहचान ਮਨ ਕਿਸ ਦਾ ਗਿਰ ਗਿਆ ਔਗਣਾ ਕਰਕੇ ਗਿਰ ਗਿਆ ਪਾਪ ਕਰਕੇ ਗਿਰ ਗਿਆ ਹੁਣ ਉਸ ਤੇ ਵੀ ਤਰਸ ਕਰ ਰਿਹਾ ਕੋੜੀ ਵੀ ਤੇ ਤਰਸ ਆਇਆ ਠੱਗ ਤੇ ਵੀ ਸੱਜਣ ਟੱਗ ਤੇ ਵੀ ਗੁਰਨਾਨਕ ਨੂੰ ਤਰਸ ਆਇਆ ਔਰ ਤਰਸ ਆਇਆ ਉਸ ਰਾਖਸ਼ਸ ਤੇ ਜੋ ਜਬਲਪੁਰ ਦੇ ਨੇੜੇ ਰਹਿਣ ਵਾਲਾ ਸੀ ਕੋੜਾ ਗੁਰਨਾਨਕ ਨੂੰ ਰਾਖਸ਼ਸ ਤੇ ਵੀ ਤਰਸ ਆਇਆ ਮਨੁੱਖ ਤੇ ਦੇਵੀ ਦੇਵਤਿਆਂ ਨੂੰ ਵੀ ਪੰਡਣ ਲੱਗ ਪੈਂਦਾ ਆਏ ਹੋਏ ਤਰਸ ਆ ਗਿਆ ਰਾਕਸ਼ਸ ਹੋਣਾ ਠੱਗ ਹੋਣਾ ਮਾਨਸਿਕ ਗਰਾਵਟ ਹੈ ਤੇ ਜੇ ਹੁਣ ਮੰਨ ਕਰਕੇ ਗਿਰਿਆ ਤੇ ਇਸ ਤੇ ਵੀ ਤਰਸ ਖਾ ਚਲੋ ਉਠਾ ਨਹੀਂ ਸਕਦੇ ਤੇ ਹੋਰ ਤੇ ਧੱਕਾ ਨਾ ਦਿਓਗੇ ਗਿਰੇ ਉਠਣੇ ਨਾ ਦੇਵਗਲੇ ਸਾਰੇ ਜਦ ਇੱਕ ਗੁਨਾਹਗਾਰ ਨੂੰ ਗੁਨਾਹਗਾਰ ਕਹਿੰਦੇ ਨੇ ਗੁਨਾਹਗਾਰ ਕਹਿੰਦੇ ਨੇ ਉਹਦੇ ਸਾਰੇ ਰਸਤੇ ਹੀ ਬੰਦ ਕਰਕੇ ਰੱਖ ਦਿੰਦੇ ਨੇ ਉਹਨੂੰ ਸ਼ੁਭ ਹੋਣ ਦਾ ਰਸਤਾ ਹੀ ਨਹੀਂ ਮਿਲਦਾ ਕਿਉਂਕਿ ਸਾਰੇ ਜੋ ਬੰਦ ਦੇ ਨੇ ਸਾਰੇ ਜੋ ਬਣਦੇ ਨੇ ਦੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ-ਚੁਣ ਖਾਏ ਅਰੇ ਹੈ ਖਾਂਡ ਰੇਤ મે ਬਿਖਰੀ ਹਸਤੀ ਚੁਣੀ ਨਾ ਜਾਏ ਕਹੋ ਕੰਬੀਰ ਕੁਲ ਜਾਤ ਪਾਤ ਤਜ ਚੀਤੇ ਹੋਏ ਚੁਣ ਖਾਏ ਜਾਤ ਦਾ ਮਾਣ ਕੁਲ ਦਾ ਮਾਣ ਧਨ ਦਾ ਮਾਣ ਜੋਬਨ ਦਾ ਮਾਣ ਮਨੁੱਖ ਨੂੰ ਹਾਥੀ ਬਣਾ ਲੈਂਦਾ ਤੇ ਹੁਣ ਹਾਥੀ ਨੂੰ ਵਾਖੋ ਤੂੰ ਇਹ ਦਾਣੇ ਚੁਣ ਜਿਹੜੇ ਇੱਕ ਇਧਰ ਬਿਕਰਿਆ ਪਿਆ ਇੱਕ ਇਧਰ ਵਿਖਰਿਆ ਪਿਆ ਕਬੀਰ ਕਹਿੰਦਾ ਹਸਤੀ ਚੁਣੀ ਨਾ ਜਾਏ ਤੇ ਹਾਥੀ ਕੌਣ ਜਿਹਨੂੰ ਜ਼ਾਤ ਦਾ ਹੰਕਾਰ ਹੈ ਧਨ ਦਾ ਹੰਕਾਰ ਹੈ ਜੋਬਨ ਦਾ ਹੰਕਾਰ ਹੈ ਪ੍ਰਭਤਾ ਦਾ ਹੰਕਾਰ ਹੈ ਕਬੀਰ ਕਹਿੰਦਾ ਹਾਥੀ ਇਹ ਨਹੀਂ ਸੁਣ ਸਕੇਗਾ ਅਗਰ ਇਹਨੇ ਸੂੰਡ ਮਾਰੀ ਵੀ ਇੱਕ ਦਾਣਾ ਚੁਣਨ ਦੀ ਤੇ ਇੱਕ ਦਾਣੇ ਦੇ ਨਾਲ ਰੇਤ ਉਸ ਦੀ ਮੂੰਹ ਚ ਇਤਨੀ ਪੈ ਜਾੜੀਗੀ ਖੰਡ ਦਾ ਸਵਾਦ ਨਹੀਂ ਆਏਗਾ ਫਿੱਕਾ ਹੀ ਆਏਗਾ ਸੰਗਤ ਵਿੱਚ ਫਿੱਕਾ ਹੀ ਚਲਾ ਜਾਏਗਾ ਬੜੇ ਠਿੱਕੇ ਢੰਗ ਨਾਲ ਬਾਣੀ ਪੜੇਗਾ ਠਿੱਕੇ ਢੰਗ ਨਾਲ ਹੀ ਗੁਟਕਾ ਬੰਦ ਕਰ ਦੇਗਾ ਕਾਰਨ ਹਾਥੀ ਹੈ ਹਾਥੀ ਹੈ ਇਹ ਡੁੱਲੇ ਖੰਡ ਦੇ ਦਾਣੇ ਨਹੀਂ ਚੁਣ ਸਕਦਾ ਫਿਰ ਕਿਵੇਂ ਚੁਣੀ ਜਾਏ ਕਿਵੇਂ ਚੁਣੀਏ ਕਬੀਰ ਸਾਨੂੰ ਢੰਗ ਦੱਸਦੇ ਨੇ ਕਹੋ ਕਬੀਰ ਕੁਲ ਜਾਤ ਪਾਤ ਤਜ ਚੀਟੀ ਹੋਏ ਚੁਣਖਾ ਕੀੜੀ ਬਣ ਜਾਤੋ ਕੌਣ ਕੇੜੀਏ ਕੋਈ ਕੁਲ ਦਾ ਮਾਣ ਨਹੀਂ ਕੋਈ ਜਾਤ ਦਾ ਮਾਣ ਨਹੀਂ ਕੋਈ ਧੰਦਾ ਮਾਣ ਨਹੀਂ ਕੋਈ ਜੋਬਨ ਦਾ ਮਾਣ ਨਹੀਂ ਇਹ ਸਾਰੀ ਰੇਤ ਨੂੰ ਇੱਕ ਪਾਸੇ ਕਰਕੇ ਖੰਡ ਦਾ ਦਾਣਾ ਮੂੰਹ ਚ ਪਾ ਲਈ ਔਰ ਆਪਣੇ ਮੂੰਹ ਨੂੰ ਮਿਠਾਸ ਨਾਲ ਭਰ ਲਏਗੀ ਰਸ ਨਾਲ ਭਰ ਲਏਗੀ ਸਾਂਝ ਕਰੀ ਜੇ ਗੁਣੇ ਘੇਰੀ ਛੋੜ ਔ ਗੁਣ ਚੱਲੀਏ ਪੈਰੇ ਪਟੰਬਰ ਖਰ ਅਡੰਬਰ ਆਪਨਾ ਢਿੜ ਮੱਲੀਏ ਜਿੱਥੇ ਜਾਏ ਬਈਏ ਭਲਾ ਕਹੀਏ ਝੋਲ ਅੰਮ੍ਰਿਤ ਪੀਜੇ ਗੁਨਾਹਾਂ ਕਾ ਹੋਵੇ ਵਾਸਲਾ ਕਡਵਾਸ ਲਈਜੇ ਬੁੱਲ ਚੁਗਦੀ ਸ਼ਮਾ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਸਵਾਗਤ ਜਿੰਨੇ ਵੀ ਭੈਣ ਭਰਾ ਇਸ ਕਥਾ ਨੂੰ ਸੁਣ ਰਹੇ ਆ ਵਾਹਿਗੁਰੂ ਸਾਰੇ ਹੀ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਭ ਦੇ ਕਾਰੋਬਾਰ ਚ ਲਾਭ ਰੱਖੇ ਸਾਰੇ ਵੀਰ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਜਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਤੁਸੀਂ ਵਾਹਿਗੁਰੂ ਜਰੂ ਲਿਖਿਓ ਸੱਚੇ ਪਾਤਸ਼ਾਹ ਮੇਰ ਭਰਾ ਹੱਥ ਰੱਖੇ ਅਸੀਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਕਥਾਂ ਤੁਹਾਡੇ ਸਾਹਮਣੇ ਹਰ ਰੋਜ਼ ਪੇਸ਼ ਕਰਦੇ ਰਾਵਾਂਗੇ ਕੋਲਨਾ ਖਿਮਾ ਦੀ ਮਾਫੀ ਉੱਚੀ ਨੀਚੋਗੀ ਵਾਹਿਗੁਰੂ ਮaaf ਕਰੇ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ